ਜਿਸ ਪਾਸ ਬੈਠਿਆ ਸੋਰੀਆ ਸਰਬਨਾ ਦਾ ਰਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਸੋਰਠਿ ਬਾਣੀ ਭਗਤ ਰਵਿਦਾਸ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ जब हम होते तब तू नाही अब तू ही अनल अगाम मैं नाहीगम जैसे लहर में उतर जल के अल जल माही, जब हम होते तब तू नाही अब तू ही ਹਲਕੇ ਹਲ ਜਾ ਮਾਹੀ ਮਾਦਵੇ ਕਿਆ ਕਹੀਐ ਭਾਵੇਂ ਐਸਾ ਜਿਸਾ ਮੰਨਿਆ ਹੋਏ ਨ ਤੈਸਾ ਰਹਾ ਨਰਪਤ ਏਕ ਸਿੰਘਾਸਣ ਸੋਇ ਸੁਬੜੇ ਭਿਆਪਿ ਘਾਰੀ ਸ਼ਤ ਰਾਜ ਵਿੱਚ ਰਤ ਤੁਮ ਪਾਇਆ ਸੋਗਤ ਭਈ ਹਮਾਰੀ ਰਾਜ ਭੰਗ ਪ੍ਰਸੰਗ ਜੈਸੇ ਹੈ ਆਪ ਕਛ ਮਰਮ ਜਨਾਇਆ ਅਣਕ ਘਟਕ ਜੈਸੇ ਧੂਲ ਪਰੇ ਤਾਬ ਚਹਤੇ ਕਹਿਨ ਆਇਆ ਸਰਬੇ ਇਕ ਅਨੇਕੈ ਸਵਾਮੀ ਸਭ ਘਟ ਭੁਗਵੈ ਸੋਈ ਕਹ ਸਰਪੇ ਇਕ ਅਨੇਕਾ ਸੁਆਮੀ ਸਭ ਘਟ ਉਗਵੈ ਸੋਈ ਕਰਉ ਤਾਸਾਤ ਪੈ ਨਿਰੈ ਸਜੇ ਹੋਏ ਸੁ ਹੋਈ ਤੋ ਆਜ ਹੀ ਗੁਰਜੀਤ ਕਾਂਸਾ ਵਾਹਿਗੁਰੂ ਜੀ ਕੀ ਫਤਿਹ